ਜਦੋਂ ਹਜ਼ਾਰਾਂ 'ਚ ਵੀ ਤੁਹਾਨੂੰ ਕੱਲਾ ਕੱਲਾ ਲੱਗਦਾ ਹੋਵੇ ਨਾ, ਅੰਦਰੋਂ ਬੇਚੈਨੀ ਹੁੰਦੀ ਹੋਵੇ, ਇਹੋ ਹੀ ਮਹਿਸੂਸ ਹੁੰਦਾ ਹੋਵੇ ਕਿ ਮੈਂ ਕੱਲਾ ਹੀ ਰਹਿ ਗਿਆ, ਮੇਰੇ ਨਾਲ ਕੋਈ ਨਹੀਂ ਹੈਗਾ, ਤੇ ਆਹ ਬੜਾ ਵੱਡਾ ਸੰਕੇਤ ਜੇ ਕਿ ਹੁਣ ਤੁਹਾਡਾ ਵਕਤ ਆ ਗਿਆ, ਪਰਮਾਤਮਾ ਦੇ ਪਾਸੇ ਲੱਗ ਜਾਓ। ਇੱਕ ਕਹਿੰਦੇ ਨਾ ਕਿ ਡੈੱਡਲਾਈਨ ਹੁੰਦੀ ਹੈ, ਇਹਦੇ ਤੋਂ ਅੱਗੇ ਹਾਲਾਤ ਹੋਰ ਵਿਗੜ ਜਾਂਦੇ ਜੇ ਆਪਾਂ ਨਾ ਸੰਭਾਲੀਏ ਤੇ। ਸੋ ਇਹੋ ਹੀ ਚੰਗਾ ਸਮਾਂ ਜੇ, ਬੜਾ ਹੋ ਗਿਆ ਤੁਸੀਂ ਕਦੇ ਕਿਸੇ ਦਾ ਦਰਵਾਜ਼ਾ ਖੜਕਾ ਰਹੇ ਹੋ, ਕਦੇ ਕਿਸੇ ਦਾ ਖੜਕਾ ਰਹੇ ਹੋ, ਕਦੇ ਕਿਸੇ ਨੂੰ ਕਹਿ ਰਹੇ ਹੋ ਮੇਰਾ ਦੁੱਖ ਸੁਣ ਲਾ, ਕਿਸੇ ਨੂੰ ਕਹਿ ਰਹੇ ਹੋ ਮੇਰੀ ਤਕਲੀਫ ਸੁਣ ਲਾ, ਮੇਰਾ ਸਾਥ ਦੇ ਦੇ। ਬਹੁਤ ਮੰਗ ਲਿਆ ਦੁਨੀਆ ਤੋਂ, ਬੜਾ ਭੱਜ ਲਿਆ ਦੁਨੀਆ ਦੇ ਮਗਰ, ਹੁਣ ਛੱਡ ਦਿਓ, ਹੁਣ ਆਪਣੇ ਮਾਲਕ ਦੇ ਦਰ ਤੇ ਜਾ ਕੇ ਬਹਿ ਜਾਓ। ਮੈਂ ਤੁਹਾਨੂੰ ਸੱਚੀ ਦੱਸਣ ਦਿਆਂ ਜੇ, ਇੱਕ ਤਾਂ ਦੁੱਖ ਤਕਲੀਫ ਵੱਖਰੀ ਚੀਜ਼ ਹੈ, ਪਰ ਜਿਹੜਾ ਵੱਡਾ ਦੁੱਖ ਆਪਾਂ ਬਣਾਉਂਦੇ ਨਾ, ਉਹ ਹੈਗਾ ਉਮੀਦਾਂ ਦਾ ਦੁੱਖ। ਬੜੀ ਉਮੀਦ ਲਾ ਲੈਂਦੇ ਆਪਾਂ, ਬੜੇ ਰਿਸ਼ਤੇ ਨਿਭਾਉਣ ਦੀ ਖਾਤਰ, ਇਹ ਨਾ ਰੁੱਸ ਜਾਵੇ, ਉਹ ਨਾ ਰੁੱਸ ਜਾਵੇ। ਪਰ ਮੈਂ ਤੁਹਾਨੂੰ ਸੱਚੀ ਦੱਸਾਂ, ਇੱਕ ਦਿਨ ਐਸਾ ਆਣਾ ਕਿ ਤੁਹਾਡੇ ਕੋਲੋਂ ਸਾਰਿਆਂ ਨੇ ਰੁੱਸ ਜਾਣਾ, ਤੇ ਫਿਰ ਤੁਸੀਂ ਕੀ ਕਰੋਗੇ? ਮਨਾਉਂਦੇ ਰਹੋਗੇ ਸਭ ਨੂੰ? ਤੁਹਾਨੂੰ ਨਹੀਂ ਜੇ ਕਿਸੇ ਨੇ ਸਾਂਭਣਾ ਫਿਰ। ਉਹਨਾਂ ਨੇ ਕਹਿਣਾ, ਰਵੇ ਦੁਖੀ, ਆਪਾਂ ਕੀ ਕਰਨਾ, ਆਪਾਂ ਤੇ ਸੁਖੀ ਆ ਨਾ, ਆਪਾਂ ਆਪਣੀ ਜ਼ਿੰਦਗੀ ਵੱਲ ਵੇਖੀਏ। ਸੋ ਆਪਣੇ ਆਪ ਨੂੰ ਸੰਭਾਲੋ, ਉਹੋ ਹੀ ਤੁਹਾਨੂੰ ਬਚਾ ਸਕਦੇ ਹੁਣ। ਇਹ ਜਿਹੜਾ ਦਿਲ ਕਮਜ਼ੋਰ ਪੈ ਗਿਆ ਨਾ ਅੱਜ, ਇਹ ਬਾਰ-ਬਾਰ ਤੁਹਾਨੂੰ ਇਹੋ ਸਮਝਾਈ ਜਾਂਦਾ, ਮੈਂ ਇਕੱਲਾ ਹੋ ਗਿਆ, ਮੈਂ ਇਕੱਲਾ ਹੋ ਗਿਆ। ਮੈਂ ਕਹਿੰਦਾ ਥੋੜ੍ਹੇ ਦਿਨ ਕਰਕੇ ਦੇਖ ਲਓ, ਆਪਣੀ ਜ਼ਿੰਦਗੀ ਦੀ ਪਹਿਲ ਹੀ ਮਾਲਕ ਨੂੰ ਦਿਓ। ਹਰ ਕੰਮ ਕਰਨ ਤੋਂ ਪਹਿਲੇ, ਕੋਈ ਫਰਕ ਨਹੀਂ ਪੈਂਦਾ ਕਿਤੇ ਜਾ ਰਹੇ ਹੋ, ਕੰਮ ਤੇ ਜਾ ਰਹੇ ਹੋ, ਰੋਟੀ ਖਾ ਰਹੇ ਹੋ ਜਾਂ ਕੋਈ ਵੀ ਸਮਾਂ, ਹਰ ਗੱਲ ਤੋਂ ਪਹਿਲੇ ਆਪਣੇ ਮਾਲਕ ਦਾ ਨਾਮ ਲੈ ਕੇ ਉਹਦੇ ਅੱਗੇ ਦੋਵੇਂ ਹੱਥ ਜੋੜ ਕੇ ਕਿ ਮਾਲਕਾ ਸ਼ੁਕਰ ਹੈ ਤੇਰਾ। ਹੌਲੀ ਹੌਲੀ ਕਰਕੇ ਦੇਖੋ, ਦੇਖਣਾ ਤੁਹਾਡੀ ਜ਼ਿੰਦਗੀ ਆਪਣੇ ਆਪ ਬਦਲਣੀ ਸ਼ੁਰੂ ਹੋ ਜਾਏਗੀ। ਕੋਈ ਵੀ ਐਸਾ ਨਹੀਂ ਹੈਗਾ ਜਿਹਦੇ ਤੇ ਦੁੱਖ ਨਾ ਹੋਣ, ਜਿਹਦੇ ਤੇ ਤਕਲੀਫਾਂ ਨਾ ਹੋਣ, ਜਿਹਦੇ ਤੇ ਰੋਗ ਨਾ ਹੋਵੇ, ਬਿਮਾਰੀ ਨਾ ਹੋਵੇ। ਹਰੇਕ ਦੀ ਜ਼ਿੰਦਗੀ 'ਚ ਕੋਈ ਨਾ ਕੋਈ ਚੀਜ਼ ਹੈਗੀ ਓ ਹੈਗੀ ਹੈ। ਕਮਜ਼ੋਰ ਪਈ ਜਾਂਦਾ ਨਾ ਬੰਦਾ ਅੰਦਰੋਂ ਅੰਦਰੋਂ, ਰੋਜ਼ ਟੁੱਟਦਾ ਰਹਿੰਦਾ, ਰੋਜ਼ ਟੁੱਟਦਾ ਰਹਿੰਦਾ ਕਿ ਸ਼ਾਇਦ ਹੁਣ ਕੋਈ ਠੀਕ ਹੋਣਾ ਹੀ ਨਹੀਂ, ਮੇਰੇ 'ਚ ਹੀ ਕਮੀ ਹੈ, ਪਤਾ ਨਹੀਂ ਕਿਉਂ ਰੱਬ ਨੇ ਮੈਨੂੰ ਇੱਦਾਂ ਦਾ ਬਣਾਇਆ। ਇੱਦਾਂ ਦੇ ਸਵਾਲ ਤੁਹਾਨੂੰ ਅੰਦਰ ਹੀ ਅੰਦਰ ਨਾ ਹੋਰ ਕਮਜ਼ੋਰ ਬਣਾਈ ਜਾਣਗੇ। ਮਜ਼ਬੂਤ ਬਣਨਾ ਆਪਾਂ, ਆਪਾਂ ਆਪਣੇ ਮਾਲਕ ਦੇ ਪਾਸੇ ਜਾਣਾ, ਉਹਨੇ ਬਾਂਹ ਫੜੀ ਹੋਈ ਸਾਡੀ। ਠੀਕ ਆ, ਵਕਤ ਲੱਗੇਗਾ ਥੋੜ੍ਹਾ ਜਿਹਾ ਤੁਹਾਨੂੰ, ਪਰ ਇਹ ਰੂਟੀਨ ਤੁਸੀਂ ਅਪਣਾਉਣਾ ਸ਼ੁਰੂ ਕਰ ਦੋਗੇ ਨਾ, ਕਿਸੇ ਵੱਲ ਨਾ ਵੇਖੋ ਹੋਰ, ਕੋਈ ਹਾਲਾਤ ਨਾ ਵੇਖੋ, ਕੋਈ ਘੜੀ ਨਾ ਵੇਖੋ ਕਿ ਕੀ ਚੱਲਦਾ ਪਿਆ ਅੱਜ। ਤੁਸੀਂ ਸਿਰਫ ਆਪਣੇ ਗੁਰੂ ਪਾਸੇ ਜਾਣਾ। ਕੋਈ ਨਿੰਦਿਆ ਚੁਗਲੀ ਕਿਸੇ ਦੀ ਨਾ ਕਰੋ। ਕੌਣ ਵੱਡਾ, ਕੌਣ ਛੋਟਾ, ਕੌਣ ਅੱਗੇ ਨਿਕਲ ਗਿਆ, ਕੌਣ ਪਿੱਛੇ ਰਹਿ ਗਿਆ, ਕੋਈ ਫਰਕ ਨਾ ਰੱਖੋ ਦਿਮਾਗ 'ਚ। ਤੁਹਾਡੀ ਜ਼ਿੰਦਗੀ ਦਾ ਪੂਰਾ ਫੋਕਸ ਆਪਣੇ ਗੁਰੂ ਨੂੰ ਬਣਾ ਲਓ। ਫੇਰ ਦੇਖਣਾ ਜਿਹੜਾ ਰਸਤਾ ਤੁਹਾਨੂੰ ਬੰਦ ਲੱਗ ਰਿਹਾ ਨਾ ਅੱਜ, ਕਿ ਦਰਵਾਜ਼ੇ ਇੱਧਰੋਂ ਵੀ ਵੱਜੇ, ਇੱਧਰੋਂ ਵੀ ਵੱਜੇ, ਜੰਦਰੇ ਮਾਰਤੇ ਦੁਨੀਆ ਨੇ, ਪਰ ਜਦੋਂ ਤੁਹਾਡਾ ਮਾਲਕ ਤੇ ਭਰੋਸਾ ਨਾ, ਅੱਖਾਂ ਬੰਦ ਕਰੋਗੇ, ਉਹਨੂੰ ਹੀ ਸਾਹਮਣੇ ਪਾਓਗੇ, ਤਾਂ ਮੈਂ ਕਹਿੰਦਾ ਬਿਲਕੁਲ ਸਿੱਧਾ ਹੀ ਇੰਨਾ ਰੋਸ਼ਨੀ ਭਰਿਆ ਰਸਤਾ ਇੱਕ ਖੋਲ੍ਹ ਦੇਗਾ ਨਾ ਮਾਲਕ, ਇਹ ਆਪਣੇ ਆਪ ਹੀ ਫਿਰ ਸਾਰੀਆਂ ਚੀਜ਼ਾਂ ਬਣ ਜਾਣੀਆਂ ਜੇ। ਸਭ ਕੁਝ ਆਪਣੇ ਆਪ ਠੀਕ ਹੋਣਾ ਸ਼ੁਰੂ ਹੋ ਜਾਏਗਾ। ਇਹ ਜਿਹੜਾ ਵਿਸ਼ਵਾਸ ਦਾ ਰਸਤਾ ਨਾ, ਔਖਾ ਜ਼ਰੂਰ ਹੈ। ਹਰ ਰਸਤੇ 'ਚ ਕੰਡੇ ਵੀ ਚੁੱਭਣਗੇ, ਤੂਫਾਨ ਵੀ ਆਣਗੇ, ਹਨੇਰੀਆਂ ਵੀ ਆਣਗੀਆਂ, ਬੜੀ ਬੜੀ ਦੁਨੀਆ ਤੁਹਾਨੂੰ ਧੋਖਾ ਵੀ ਦੇ ਕੇ ਜਾਏਗੀ, ਤੁਹਾਡਾ ਦਿਲ ਵੀ ਦੁਖਾਏਗੀ, ਪਰ ਗੱਲ ਇਹੋ ਹੀ ਵੱਡੀ ਹੈ ਕਿ ਤੁਸੀਂ ਹੋਰ ਕੋਈ ਚੀਜ਼ ਦੇਖਣੀ ਨਹੀਂ। ਤੁਸੀਂ ਕਹਿਣਾ, ਮੈਨੂੰ ਕਿਸੇ ਚੀਜ਼ ਦਾ, ਕੋਈ ਗੱਲ ਦਾ ਕੋਈ ਫਰਕ ਹੀ ਨਹੀਂ ਪੈਣ ਡਿਆ, ਮੈਂ ਲੰਘੀ ਜਾਣਾ ਬਸ। ਹੁਣ ਮੈਂ ਆਪਣੇ ਗੁਰੂ ਕੋਲ ਹੀ ਜਾਣਾ, ਮੈਂ ਗੁਰੂ ਦਾ ਦਰ ਨਹੀਂ ਛੱਡਣਾ ਆਪਣੇ। ਫੇਰ ਤੁਸੀਂ ਦੇਖਣਾ ਆਪਣੇ ਆਪ ਹੀ ਸਭ ਠੀਕ ਹੋਣਾ ਸ਼ੁਰੂ ਹੋ ਜਾਏਗਾ। ਇਹ ਦੁੱਖ ਸੁੱਖ ਤੋਂ ਬੜੀ ਉੱਪਰ ਹੋ ਜਾਓਗੇ ਫਿਰ, ਫਿਰ ਤੁਹਾਨੂੰ ਫਰਕ ਨਹੀਂ ਪੈਣਾ ਕਰਨਾ। ਫਿਰ ਜਦੋਂ ਮਾਲਕ ਕਿਰਪਾ ਕਰਦਾ, ਇੰਨਾ ਜ਼ਿਆਦਾ ਸਬਰ ਆ ਜਾਂਦਾ ਜੇ ਕਿ ਮਾਲਕ ਕਰੋੜਾਂ ਦੀ ਦਾਤ ਤੁਹਾਡੇ ਅੱਗੇ ਵੀ ਰੱਖ ਦੇਵੇ ਨਾ, ਤੁਹਾਡੀ ਝੋਲੀ ਇੰਨੇ ਸੁੱਖ, ਇੰਨੀ ਖੁਸ਼ੀਆਂ ਪਾ ਦੇ, ਪਰ ਫੇਰ ਵੀ ਤੁਹਾਨੂੰ ਡਗਮਗਾ ਨਾ ਸਕਣ ਕਿ ਮੇਰੀ ਅਸਲੀ ਖੁਸ਼ੀ ਤਾਂ ਮੇਰਾ ਮਾਲਕ ਹੈ। ਫੇਰ ਨਹੀਂ ਜੇ ਮੋਹ ਰਹਿੰਦੇ, ਕਿਉਂਕਿ ਜਿਹਨੂੰ ਪਤਾ ਲੱਗ ਜੇ ਕਿ ਸਭ ਤੋਂ ਖੁਸ਼ੀਆਂ ਭਰਿਆ ਖਜ਼ਾਨਾ ਮੇਰੇ ਮਾਲਕ ਦਾ ਨਾਮ ਹੀ ਹੈ, ਇਹਦੇ ਤੋਂ ਉੱਪਰ ਕੋਈ ਸੁੱਖ ਨਹੀਂ, ਇਹਦੇ ਤੋਂ ਉੱਪਰ ਕੋਈ ਖੁਸ਼ੀ ਨਹੀਂ ਮੇਰੇ ਵਾਸਤੇ, ਫਿਰ ਉਹ ਦੁਨੀਆ ਦੀਆਂ ਚੀਜ਼ਾਂ ਤੋਂ ਨਹੀਂ ਅਟਰੈਕਟ ਹੁੰਦਾ। ਬਸ ਆਪਣੇ ਗੁਰੂ ਦਾ ਨਾਮ ਲੈਂਦੇ ਰਹੋ, ਭਟਕਣਾ ਨਹੀਂ ਜ਼ਿੰਦਗੀ 'ਚ। ਮੈਂ ਕਹਿੰਦਾ ਕੁਛ ਨਹੀਂ ਜੇ ਹੋਣਾ। ਇਹ ਗਲਤ ਤੁਹਾਨੂੰ ਲੱਗਦਾ ਪਿਆ ਅੱਜ, ਕਿਉਂਕਿ ਤੁਸੀਂ ਆਪਣੇ ਆਪ ਨੂੰ ਫਸਾ ਲਿਆ ਸਾਰਿਆਂ ਦੇ ਵਿੱਚ। ਤੁਸੀਂ ਦੇਖ ਰਹੇ ਹੋ ਕਿ ਇਹ ਦੋਸਤ ਤਾਂ ਬਹੁਤ ਅੱਗੇ ਨਿਕਲ ਗਿਆ, ਰਿਸ਼ਤੇਦਾਰ ਤਾਂ ਇਹਨਾਂ ਕੋਲ ਪੈਸਾ ਬੜਾ ਜੀ, ਵੱਡੀਆਂ ਗੱਡੀਆਂ, ਕੋਠੀਆਂ, ਕਾਰਾਂ, ਮੈਂ ਕਿਉਂ ਪਿੱਛੇ ਰਹਿ ਗਿਆ? ਤੇ ਬਾਕੀ ਜਿਹੜੀ ਕਸਰ ਰਹਿੰਦੀ ਆ, ਉਹ ਦੁਨੀਆ ਤੁਹਾਨੂੰ ਸੁਣਾ ਸੁਣਾ ਕੇ ਕਰ ਦਿੰਦੀ ਪੂਰੀ ਕਿ ਤੂੰ ਕਿਉਂ ਨਹੀਂ ਕੁਛ ਕਰਦਾ, ਤੂੰ ਤਾਂ ਲੱਗਦਾ ਮਿਹਨਤ ਨਹੀਂ ਕਰਦਾ, ਕੰਮ ਚੋਰ ਹੈ, ਇਹ ਹੈ, ਉਹ ਹੈ। ਸੋ ਦੁਨੀਆ ਦਾ ਕੰਮ ਜੇ ਗੱਲਾਂ ਸੁਣਾਈ ਜਾਣੀਆਂ, ਤੁਹਾਡਾ ਦਿਲ ਹਰ ਜਗ੍ਹਾ ਦੁਖਾਈ ਜਾਣਾ ਜੇ। ਇਹ ਦਿਲ ਤੇ ਜਿਹੜੀ ਦਵਾਈ ਹੈ ਨਾ, ਇਹ ਤੁਹਾਡੇ ਗੁਰੂ ਨੇ ਲਾਣੀ ਜੇ। ਆਪਣੇ ਰੱਬ ਨੂੰ ਯਾਦ ਰੱਖੋ ਬਸ। ਮੈਂ ਕਹਿੰਨਾ ਉਹ ਤੁਹਾਡੇ ਦਿਲ ਦੇ ਸਾਰੇ ਜ਼ਖਮ ਵੀ ਭਰ ਦੇਗਾ ਤੇ ਤੁਹਾਡੀ ਰੂਹ ਦੇ ਅੰਦਰ ਐਸਾ ਸਕੂਨ ਪਹੁੰਚਾ ਦੇਗਾ ਕਿ ਤੁਸੀਂ ਖੁਸ਼ ਰਹਿਣਾ ਸ਼ੁਰੂ ਹੋ ਜਾਓਗੇ। ਫਿਰ ਕੋਈ ਉਦਾਸੀ ਦਾ ਪਲ ਹੀ ਨਹੀਂ ਹੋਏਗਾ ਜ਼ਿੰਦਗੀ 'ਚ। ਦੁੱਖ ਤਾਂ ਆਪ ਵੇਖ ਕੇ ਹੈਰਾਨ ਹੋ ਜਾਣਗੇ ਕਿ ਇਹ ਕਿਸ ਮਿੱਟੀ ਦਾ ਬੰਦਾ ਬਣਿਆ ਜਿਹਦੇ ਤੇ ਅਸਰ ਹੀ ਨਹੀਂ ਹੋਣ ਡਿਆ ਦੁੱਖਾਂ ਦਾ। ਜਦੋਂ ਮਾਲਕ ਨੇ ਤੁਹਾਡੀ ਬਾਂਹ ਫੜ ਲਈ ਨਾ, ਉਹਦੀ ਸ਼ਰਨ 'ਚ ਆ ਗਏ, ਉਹ ਨਤਮਸਤਕ ਹੋ ਗਏ ਉਹਦੇ ਅੱਗੇ ਜਾ ਕੇ ਕਿ ਮਾਲਕਾ, ਦਰ ਮੈਂ ਸਾਰੇ ਛੱਡ ਤੇ, ਆਸਰੇ ਮੈਂ ਸਾਰੇ ਛੱਡ ਤੇ, ਦੋਸਤੀਆਂ ਰਿਸ਼ਤੇਦਾਰੀਆਂ ਮੈਂ ਸਭ ਛੱਡ ਕੇ ਤੇਰੇ ਕੋਲ ਆ ਗਿਆ, ਤੂੰ ਮੈਨੂੰ ਸਾਂਭ ਲਾ। ਤਾਂ ਫਿਰ ਉਹ ਤਾਂ ਦੀਨ ਦਿਆਲੂ ਹੈ ਜੀ, ਜਿਹੜਾ ਬੱਚਾ ਦੌੜ ਕੇ ਮਾਂ ਕੋਲ ਚੱਲ ਜਾਵੇ ਕਿ ਮਾਂ ਮੈਨੂੰ ਬਚਾ ਲਾ, ਫਿਰ ਮਾਂ ਤਾਂ ਕੁਛ ਵੀ ਕਰ ਸਕਦੀ ਉਹਦੇ ਲਈ। ਉੱਦਾਂ ਹੀ ਮਾਲਕ ਫਿਰ ਤੁਹਾਨੂੰ ਆਪੇ ਰੱਖ ਲੇਗਾ, ਫੇਰ ਨਹੀਂ ਰੁਲਣ ਦਿੰਦਾ ਉਹ ਤੁਹਾਨੂੰ। ਮਾਲਕ ਨੇ ਤਾਂ ਕਹਿਣਾ, ਇਸ ਬੱਚੇ ਨੇ ਮੇਰੇ ਤੇ ਪੂਰਾ ਭਰੋਸਾ ਰੱਖਿਆ, ਨਹੀਂ ਕੁਛ ਲਿਖਿਆ ਇਹਦੇ ਮੁਕੱਦਰਾਂ 'ਚ, ਨਹੀਂ ਇਹਦੀ ਕਿਸਮਤ 'ਚ ਲਿਖਿਆ, ਪਰ ਮੈਂ ਸਭ ਕੁਛ ਕਰਕੇ ਦਿਖਾਵਾਂਗਾ ਇਹਦੇ ਲਈ। ਗੁਰੂ ਤਾਂ ਜੀ ਬਹੁਤ ਦਾਨੀ ਹੈ। ਫਿਰ ਮੈਂ ਕਹਿੰਦਾ ਤੁਹਾਡੀ ਕਿਸਮਤ 'ਚ ਕੁਛ ਵੀ ਨਾ ਲਿਖਿਆ ਹੋਵੇ, ਪਰ ਜਦੋਂ ਉਹਦੀ ਕਿਰਪਾ, ਉਹਦੇ ਤੁਸੀਂ ਇੰਨੇ ਪਿਆਰੇ ਬਣ ਚੁੱਕੇ ਕਿ ਉਹ ਤੁਹਾਡੇ ਲਈ ਕੁਛ ਵੀ ਕਰ ਸਕਦਾ। ਉਹਨੇ ਤਾਂ ਪੂਰੇ ਘਰ 'ਚ ਤੁਹਾਡੇ ਸੁੱਖਾਂ ਦੇ ਖਜ਼ਾਨੇ ਭਰ ਦੇਣੇ ਕਿ ਮੇਰਾ ਬੱਚਾ ਹੈਗਾ, ਜਿੰਨੇ ਮਰਜ਼ੀ ਸੁੱਖ ਭੋਗੇ। ਇਹ ਜਿਹੜੀਆਂ ਅੱਜ ਦੀਆਂ ਔਖੀਆਂ ਤੰਗੀਆਂ ਤੁਹਾਨੂੰ, ਇਹਨਾਂ ਨੂੰ ਸਾਈਡ ਤੇ ਰੱਖ ਦਿਓ, ਆਪਣੇ ਮਾਲਕ ਦਾ ਦਰ ਨਾ ਛੱਡੋ ਜੀ। ਇੱਥੋਂ ਹੀ ਤੁਹਾਨੂੰ ਸਭ ਕੁਝ ਮਿਲਣਾ ਜੇ, ਹੋਰ ਤੁਹਾਨੂੰ ਕੋਈ ਕੁਛ ਵੀ ਨਹੀਂ ਦੇ ਸਕਦਾ। ਮੈਂ ਕਹਿੰਦਾ 1 ਸੈਕਿੰਡ ਦੀ ਖੁਸ਼ੀ ਨਹੀਂ ਦੇ ਸਕਦਾ ਕੋਈ ਤੁਹਾਨੂੰ। ਤੇ ਪੂਰੀ ਜ਼ਿੰਦਗੀ ਦੀਆਂ ਖੁਸ਼ੀਆਂ ਲੈਣੀਆਂ ਕੱਲ੍ਹ ਨੂੰ ਤੁਹਾਡੇ ਪਰਿਵਾਰ, ਤੁਹਾਡੇ ਬੱਚਿਆਂ ਤੱਕ ਵੀ ਉਹ ਖੁਸ਼ੀਆਂ ਸੁੱਖ ਆਣ, ਤੇ ਉਹ ਤੁਹਾਡਾ ਗੁਰੂ ਹੀ ਤੁਹਾਨੂੰ ਦੇ ਸਕਦਾ ਜੇ। ਇਸ ਲਈ ਪਰਵਾਹ ਕਰਿਆ ਹੀ ਨਾ ਕਰੋ, ਰੋਟੀ ਪਾਣੀ ਦੀ ਕੋਈ ਫਿਕਰ ਨਾ ਕਰਿਆ ਕਰੋ। ਮਾਲਕ ਦੇ ਪਿਆਰੇ ਬਣ ਜਾਓਗੇ ਨਾ, ਫੇਰ ਇਹ ਕਿਸਮਤ ਦੀਆਂ ਗੱਲਾਂ ਨਹੀਂ ਰਹਿਣੀਆਂ। ਨਹੀਂ ਲਿਖਿਆ ਕਿਸਮਤ 'ਚ ਕੁਛ ਨਹੀਂ ਹੁੰਦਾ। ਮਾਲਕ ਨੇ ਤਾਂ ਇੰਨੀਆਂ ਇੰਨੀਆਂ ਦਾਤਾਂ ਤੁਹਾਨੂੰ ਦੇ ਦੇਣੀਆਂ ਕਿ ਤੁਸੀਂ ਆਪ ਹੱਥ ਜੋੜ ਦੇਣੇ ਕਿ ਮਾਲਕਾ, ਇੰਨਾ ਤਾਂ ਮੈਂ ਕਦੇ ਜ਼ਿੰਦਗੀ 'ਚ ਨਹੀਂ ਸੋਚ ਸਕਦਾ ਸੀ ਜਿੰਨਾ ਤੂੰ ਮੇਰੀ ਝੋਲੀ 'ਚ ਪਾ ਤਾ। ਬੇਅੰਤ ਖੁਸ਼ੀਆਂ ਮੈਂ ਕਹਿੰਦਾ ਜਿਨ੍ਹਾਂ ਦਾ ਹਿਸਾਬ ਨਹੀਂ ਲਾ ਸਕਦੀ ਦੁਨੀਆ। ਇਹ ਦੁਨੀਆ ਹੀ ਹੈਰਾਨ ਹੋ ਜਾਏਗੀ ਕਿ ਇਹ ਕਿੱਥੇ ਦਾ ਕਿੱਥੇ ਪਹੁੰਚ ਗਿਆ। ਇਸ ਲਈ ਹੱਥ ਫੜ ਲਓ ਆਪਣੇ ਗੁਰੂ ਦਾ, ਰਸਤਾ ਉਹਨੇ ਸਾਰਾ ਤੁਹਾਡਾ ਬਣਾਇਆ ਹੈ। ਤੇ ਸਮਝੀ ਜੋ ਬਸ ਫੁੱਲਾਂ ਦੇ ਰਸਤੇ ਤੇ ਚੱਲਣ ਦਿਓ, ਮਾਲਕ ਆਪਣੇ ਆਪ ਮੰਜ਼ਿਲ ਤੱਕ ਲੈ ਜਾਏਗਾ, ਸਭ ਠੀਕ ਕਰਕੇ।